ਨਹੀਂ ਨਹੀਂ, ਸਿੱਖ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਤੁਹਾਡੇ ਕਹਿਣ ਮੁਤਾਬਕ ਅਕਾਲੀ ਦਲ ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ?
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਛ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਨਹੀਂ ਗਿਆ। ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ ਉਸ ਵੇਲੇ, ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ।
ਨਹੀਂ ਨਹੀਂ, ਸਿੱਖ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ, ਸਮਝ ਗਏ ਨਾ? ਦੂਜੇ ਦੇ ਅੱਗ ਲੱਗੀ ਘਰੇ ਤਾਂ ਲੋਹੜੀ ਲੱਗਦੀ ਆ। ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਲ ਸਾਹਿਬ, ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ, ਇਹ ਚੌੜੇ ਹੋਣੀ, ਇਹ ਕਿਸੇ ਦੇ ਨਹੀਂਗੇ, ਇਹ ਸੱਪ ਨੇ, ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰਨਗੇ, ਜਦੋਂ ਵੀ ਜੇਲ੍ਹਾਂ ਚੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰਨਗੇ। ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋਗੇ। ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਜੇਲ੍ਹਾਂ ਚੋਂ ਨਾ ਕੱਢੋ, ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ, ਕਿਉਂਕਿ ਇਹ ਨਹੀਂ ਬਦਲ ਸਕਦੇ। ਤੇ ਉਹੀ ਕੰਮ ਮੈਂ ਜੋ ਕਿਹਾ ਏ, ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਆ ਕੋਈ ਹੈ ਹੀ ਨਹੀਂ, ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ, ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ। ਅੱਜ ਉਹ ਸੁਖਬੀਰ ਸਿੰਘ ਬਾਦਲ ਨੂੰ ਮਾਰਿਆ। ਮੈਂ ਇਹੀ ਗੱਲ ਬਾਰ-ਬਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ, ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁਚਲ ਕੇ ਰੱਖੋ, ਇਹਨਾਂ ਨੂੰ ਰਗੜ ਕੇ ਰੱਖੋ। ਇੱਕ ਇਹਨਾਂ ਦੀ ਸਿਰੀ, ਜਿਹੜੇ ਅੱਤਵਾਦੀ ਨੇ, ਇਹਨਾਂ ਦੀ ਸਿਰੀ ਲੱਤ ਥੱਲੇ ਮਿੱਧ ਦੇਣੀ ਚਾਹੀਦੀ ਆ। ਤੇ ਅੱਜ ਉਹ ਗੱਲ ਮਜੀਠੀਆ ਸਾਹਿਬ ਨੂੰ ਵੀ ਪਤਾ ਲੱਗੀ, ਅੱਜ ਗੱਲ ਉਹ ਅਕਾਲੀ ਦਲ ਨੂੰ ਵੀ ਪਤਾ ਲੱਗੀ। ਮੈਂ ਉਦੋਂ ਕਹਿੰਦਾ ਸੀ ਵੀ ਇਹ I S ਦੇ ਏਜੰਟ ਨੇ, ਮੈਂ ਕਹਿੰਦਾ ਸੀ ਵੀ ਇਹ ਖੂਨਖਾਰ ਭੇੜੀਏ ਨੇ, ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਕਰਨਗੇ। ਤੇ ਇਹ ਵੀ ਇਹ ਸਰਦਾਰ ਬੇਅੰਤ ਸਿੰਘ ਦੇ ਕੇਸ ਸੀਗਾ ਚੌੜਾ, ਮੈਨੂੰ ਮਾਰਨੇ ਤਾਂ ਫਿਰਦਾ ਰਿਹਾ। ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ, ਹੁਣ ਤੁਸੀਂ ਸਨਮਾਨ ਕਰੋ ਇਹਨੂੰ। ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਵੀ ਸਨਮਾਨ ਕਰੋ, ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਦੁੱਖ ਲੱਗਦਾ ਸੀ ਨਾ, ਜਦੋਂ ਤੁਸੀਂ ਕਹਿੰਦੇ ਸੀ ਇਹਦੀ ਵੀ ਭੈਣ ਨੂੰ ਟਿਕਟ ਦੇਣੀ ਆ, ਇਹਨੂੰ ਆਹ ਦੇਣੀ ਆ, ਅਸੀਂ ਵੀ ਰੋਜ਼ ਤੁਹਾਨੂੰ ਮਿੰਨਤਾਂ ਕਰਦੇ ਸੀ ਨਾ ਕਹੋ, ਨਾ ਕਹੋ, ਇਹਨਾਂ ਨੂੰ ਹੱਲਾਸ਼ੇਰੀ ਦਓਗੇ ਇਹ ਡੰਗ ਮਾਰਨਗੇ।
ਤੁਹਾਡੇ ਕਹਿਣ ਮੁਤਾਬਕ ਅਕਾਲੀ ਦਲ ਹੁਣ ਤੱਕ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਆਇਆ ਵਾ।
ਨਹੀਂ, ਤੁਹਾਨੂੰ ਪਤਾ ਹੀ ਆ ਸਾਰਾ, ਮੈਂ ਹੁਣ ਬਾਰ-ਬਾਰ ਕੀ ਕਹਾਂ। ਮੇਰੀ ਗੱਲ ਤਾਂ ਤੁਸੀਂ ਮੀਡੀਆ ਮੂਹਰੇ ਵੀ ਮੈਂ ਰੱਖਦਾ ਰਿਹਾ, ਬੇਬਾਕ ਰੱਖਦਾ ਰਿਹਾ, ਮੈਨੂੰ ਕੀ ਕੁਛ ਕਹਿੰਦੇ ਸੀ। ਅੱਜ ਗੱਲ ਮੇਰੀ ਤਾਂ ਪ੍ਰੂਵ ਹੋ ਗਈ ਨਾ ਵੀ ਭਾਈ ਇਹ ਲੋਕ ਨੇ, ਇਹ ਕਿਸੇ ਦੇ ਸਕੇ ਨਹੀਂ, ਇਹ ਸਿਰਫ ਤੇ ਸਿਰਫ ਡੰਗ ਮਾਰਨ ਜਾਣਦੇ ਆ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ, ਅਸੀਂ ਵੀ ਉਹ ਉਵੇਂ ਬਿਲਕਦੇ ਸੀਗੇ, ਅਸੀਂ ਵੀ ਉਦੋਂ ਰੋਂਦੇ ਸੀ, ਅਸੀਂ ਵੀ ਉਦੋਂ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅੱਜ ਬੱਚੇ ਆ ਉਹ ਓਨੀ ਉਮਰ ਦੇ ਸੀ। ਤੇ ਜਦੋਂ ਘਰ 'ਚ ਇਹ ਤਕਲੀਫ ਹੁੰਦੀ ਆ ਨਾ, ਜਦੋਂ ਬੰਬ ਨਾ ਉੜੇ, ਇਹ ਤਾਂ ਹਜੇ ਇੱਕ ਫਾਇਰ ਹੀ ਚੱਲਿਆ ਏ, ਉਹ ਵੀ ਪਰੋਂ ਨਹੀਂ ਗਿਆ। ਸਾਡੇ ਤਾਂ ਟੁਕੜੇ ਟੁਕੜੇ ਅਸੀਂ ਦੇਖਿਆ ਮੂਹਰੇ ਆਪਣੇ ਦਾਦਾ ਜੀ ਨੂੰ। ਮੈਂ ਇਹੀ ਗੱਲ ਕਹਿ ਕੇ ਥੱਕ ਗਿਆ। ਉਸ ਵੇਲੇ ਮੈਂ ਇਕੱਲਾ ਬੰਦਾ ਰਿਹਾ, ਸਾਰੇ ਮੇਰੇ ਉਲਟ ਬੋਲਦੇ ਆ ਵੀ ਨਹੀਂ ਇਹ ਕਿਉਂ ਕਹਿੰਦਾ ਜੀ। ਜਦੋਂ ਇਹ ਹੁੰਦੇ ਨਾ ਪੀੜ ਪਰਾਈ ਆ, ਉਹ ਨਹੀਂ ਕਿਸੇ ਨੂੰ ਪਤਾ ਲੱਗਦਾ। ਤੇ ਚਲੋ ਅੱਜ ਵੀ ਅੱਜ ਵੀ ਮੈਂ ਅੱਜ ਵੀ ਮੈਂ ਇਸ ਗੱਲ ਦਾ ਸਵਾਗਤ ਕਰਦਾ, ਅੱਜ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ I S I ਦੇ ਏਜੰਟ ਨੇ, ਅੱਤਵਾਦੀ ਨੇ। ਜੋ ਮੇਰੀ ਗੱਲ ਸੀ ਉਹ ਪ੍ਰੂਵ ਹੋ ਗਈ ਵੀ ਇਹ ਮਾੜੇ ਲੋਕ ਨੇ। ਅੱਗੇ ਇਹੋ ਜਿਹੇ ਬੰਦਿਆਂ ਦੀ ਮੈਨੂੰ ਲੱਗਦਾ ਬਾਦਲ ਸਾਹਿਬ ਤੇ ਅਕਾਲੀ ਦਲ ਮਦਦ ਨਹੀਂ ਕਰੇਗਾ।
ਅਕਾਲੀ ਸੁਧਾਰ ਲਹਿਰ ਨੂੰ ਖਤਮ ਕਰਨ ਦੀ ਗੱਲ ਕੀਤੀ।